Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਵਿਨੇਸ਼ ਫੋਗਾਟ ਦੀ ਸਿਹਤ ਹੋਈ ਖਰਾਬ, ਹਸਪਤਾਲ 'ਚ ਭਰਤੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਟਵੀਟ ਕਰਕੇ ਹੌਸਲਾ ਦਿੱਤਾ। ਪੈਰਿਸ ਓਲੰਪਿਕ ਜਿੱਤਣ ਵਾਲੀ ਮਨੂ ਭਾਕਰ ਭਾਰਤ ਪਰਤੀ। ਸ਼੍ਰੋਮਣੀ ਅਕਾਲੀ ਦਲ ਵੱਲੋਂ ਪਾਰਲੀਮੈਂਟਰੀ ਬੋਰਡ ਦਾ ਗਠਨ, ਭੂੰਦੜ ਬਣੇ ਚੇਅਰਮੈਨ। ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ ਪੇਸ਼ੀ, ਫੈਸਲਾ ਸੁਰੱਖਿਅਤ। ਭਗਵੰਤ ਮਾਨ ਜਲੰਧਰ ਦੇ ਵਿੱਚ ਲਹਿਰਾਉਣਗੇ ਪੰਦਰਾਂ ਅਗਸਤ ਨੂੰ ਝੰਡਾ। ਤੀਹ ਅਗਸਤ ਨੂੰ ਹੋ ਸਕਦਾ ਸੁਖਬੀਰ ਬਾਦਲ ਦੇ ਮਾਫੀਨਾਮੇ ਬਾਰੇ ਫੈਸਲਾ। ਨਿਹੰਗ ਸਿੰਘ ਨੇ ਕਿਰਪਾਨ ਨਾਲ ਗੁੱਟ ਵੱਢਿਆ, ਰਵਨੀਤ ਬਿੱਟੂ ਦੇ ਮਾਮਿਆਂ ਨੂੰ ਕਾਂਗਰਸ ਦੇ ਵਿੱਚੋਂ ਬਾਹਰ ਕੱਢਿਆ। ਕੱਲ ਬਣੇਗੀ ਬੰਗਲਾਦੇਸ਼ ਦੇ ਵਿੱਚ ਨਵੀਂ ਸਰਕਾਰ। ਤੇ ਆਖਰੀ ਖਬਰ, ਕਰਤਾਰਪੁਰ ਸਾਹਿਬ ਦੀ ਤਰਜ਼ ਦੇ ਉੱਤੇ ਨਨਕਾਣਾ ਸਾਹਿਬ ਕੋਰੀਡੋਰ ਬਣਾਉਣ ਦੀ ਮੰਗ ਉੱਠੀ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਓਲੰਪਿਕ ਦੇ ਵਿੱਚ ਵੱਡੀ ਪ੍ਰਾਪਤੀ ਕਰਨ ਵਾਲੀ ਰੈਸਲਰ ਨੂੰ ਬੜੀ ਮਾਯੂਸੀ ਹੋਈ ਆ ਔਰ ਉਸ ਕਰਕੇ ਬਹੁਤ ਸਾਰੇ ਲੋਕਾਂ ਨੂੰ, ਹੋਰਾਂ ਨੂੰ ਮਾਯੂਸੀ ਹੋਈ ਆ। ਅਸੀਂ ਜਿਹੜੇ ਦੂਰ ਦੂਰ ਵੀ ਬੈਠੇ ਆ, ਜਿਹੜੇ ਭਾਰਤੀ ਲੋਕ ਨੇ, ਉਹਨਾਂ ਨੂੰ ਬੜੀ ਪਰੇਸ਼ਾਨੀ ਹੋਈ ਹੈ ਕਿ ਵਿਨੇਸ਼ ਫੋਗਟ ਨੂੰ ਸੌ ਗ੍ਰਾਮ ਦੇ ਵੇਟ ਕਰਕੇ ਡਿਸਕੁਆਲੀਫਾਈ ਕਰ ਦਿੱਤਾ ਗਿਆ।
ਬਿਲਕੁਲ ਜੀ ਬਿਲਕੁਲ, ਇਹ ਗੱਲ ਸੱਚੀ ਵੀ ਆ ਤੇ ਦੁਖਦਾਈ ਵੀ ਆ। ਵਿਨੇਸ਼ ਫੋਗਾਟ ਨੂੰ ਜਿਸ ਤਰੀਕੇ ਦੇ ਨਾਲ ਸੌ ਗ੍ਰਾਮ ਭਾਰ ਵਧਣ ਦੇ ਕਰਕੇ, ਕਿਉਂਕਿ ਪੰਜਾਹ ਕਿਲੋਗ੍ਰਾਮ ਭਾਰ ਵਰਗ ਦੇ ਵਿੱਚ ਉਹਨੇ ਹਿੱਸਾ ਲੈਣਾ ਸੀ ਤੇ ਸੌ ਗ੍ਰਾਮ ਭਾਰ ਵੱਧਦਾ ਤੇ ਇਸ ਕਰਕੇ ਉਹਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਜਦੋਂ ਉਹਨੂੰ ਇਹ ਸੂਚਨਾ ਮਿਲੀ ਹੈ ਤੇ ਤੁਰੰਤ ਉਹ ਬੇਹੋਸ਼ ਹੋ ਗਈ ਹੈ ਤੇ ਉਹਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਦੂਜੀ ਗੱਲ ਇਹ ਹੈ ਕਿ ਵਿਨੇਸ਼ ਫੋਗਾਟ ਦੇ ਪਰਿਵਾਰਕ ਮੈਂਬਰਾਂ ਨੇ ਸਾਜ਼ਿਸ਼ ਦਾ ਸ਼ੱਕ ਵੀ ਪ੍ਰਗਟਾਇਆ। ਤੀਜੀ ਗੱਲ ਇਹ ਆ ਵੀ ਹੁਣ ਵਿਨੇਸ਼ ਫੋਗਾਟ ਨੂੰ ਨਾ ਚਾਂਦੀ ਦਾ ਨਾ ਕਾਂਸੇ ਦਾ ਕੋਈ ਵੀ ਮੈਡਲ ਨਹੀਂ ਮਿਲਣਾ। ਜਦੋਂ ਡਿਸਕੁਆਲੀਫਾਈ ਹੋ ਗਈ ਤੇ ਫਿਰ ਨਾ ਚਾਂਦੀ ਦਾ ਨਾ ਕਾਂਸੇ ਦਾ ਮੈਡਲ ਨਹੀਂ ਮਿਲਣਾ। ਆਸ ਇਸ ਗੱਲ ਦੀ ਸੀ ਵੀ ਉਹ ਅੱਜ ਜਿਹੜਾ ਮੁਕਾਬਲਾ ਹੋਣਾ ਇਹਦੇ ਵਿੱਚ ਗੋਲਡ ਮੈਡਲ ਜਿੱਤ ਲੂ। ਜੇ ਗੋਲਡ ਨਾ ਵੀ ਜਿੱਤਿਆ ਤਾਂ ਫਾਈਨਲ ਮੁਕਾਬਲਾ ਖੇਡਣ ਵਾਲੀ ਉਹਨੂੰ ਚਾਂਦੀ ਤਾਂ ਪੱਕੀ ਉਹਦੀ ਹੈਗੀ ਆ, ਪਰ ਇਸ ਸਾਰੇ ਸੁਪਨੇ ਦੇ ਉੱਤੇ ਪਾਣੀ ਫਿਰ ਗਿਆ। ਪਰ ਅੱਜ ਭਾਰਤ ਦੇ ਲੋਕਾਂ ਨੇ ਉਹਦੇ ਨਾਲ ਹਮਦਰਦੀ ਵੀ ਪ੍ਰਗਟਾਈ ਆ, ਉਹਨੂੰ ਹੌਸਲਾ ਵੀ ਦਿੱਤਾ। ਦੇਸ਼ ਦੁਨੀਆ ਦੇ ਵਿੱਚ ਮੇਰਾ ਖਿਆਲ ਕੋਈ ਵੀ ਬੰਦਾ ਐਸਾ ਨਹੀਂ ਹੋਣਾ ਜਿਹਨੇ ਅੱਜ ਉਹਦੇ ਨਾਲ ਜੋ ਕੁਝ ਹੋਇਆ ਵਾਪਰਿਆ ਇਹਦੇ ਉੱਤੇ ਦੁੱਖ ਦਾ ਇਜ਼ਹਾਰ ਨਾ ਕੀਤਾ ਹੋਵੇ। ਭਾਰਤ ਦੇ ਪ੍ਰਧਾਨ ਮੰਤਰੀ ਨੇ ਕੁਝ ਕੁ ਸਮਾਂ ਪਹਿਲਾਂ ਟਵੀਟ ਕੀਤਾ, ਉਹਨਾਂ ਨੇ ਕਿਹਾ ਜੀ ਕਿ ਪੂਰਾ ਦੇਸ਼ ਤੁਹਾਡੇ ਤੇ ਮਾਣ ਕਰਦਾ, ਤੁਸੀਂ ਚੈਂਪੀਅਨਾਂ ਦੇ ਚੈਂਪੀਅਨ ਹੋ, ਤੁਸੀਂ ਭਾਰਤ ਦੇ ਵਿੱਚ ਵਾਪਸ ਆਓ, ਪੂਰੀ ਮਜ਼ਬੂਤੀ ਨਾਲ ਆਓ, ਥੱਕ ਹਾਰ ਕੇ ਟੁੱਟ ਕੇ ਨਹੀਂ ਆਉਣਾ। ਅਗਲੀ ਗੱਲ ਇਹ ਹੈ ਕਿ ਹੁਣ ਉਹਨੂੰ ਵਾਪਸ ਆਉਣਾ ਪੈਣਾ ਬਿਨਾਂ ਮੈਡਲਾਂ ਤੋਂ। ਤੇ ਉਸ ਤੋਂ ਅਗਲੀ ਗੱਲ ਇਹ ਹੈ ਕਿ ਮੈਂ ਹੈਰਾਨ ਕਿ ਸਾਜ਼ਿਸ਼ਾਂ ਕਿਵੇਂ ਰਚਦੇ ਰਹੇ ਤੇ ਕੁਝ ਕੁ ਲੋਕ ਹਾਲੇ ਵੀ ਕਿਵੇਂ ਆਰ ਲਾਉਂਦੇ ਰਹੇ। ਕੰਗਨਾ ਰਣੌਤ ਨੇ Instagram ਦੇ ਉੱਤੇ ਸਟੋਰੀ ਪਾਈ ਹੈ, ਕਹਿੰਦੀ ਦੇਖੋ ਵੀ ਚੰਗੀ ਟ੍ਰੇਨਿੰਗ ਦੇ ਕਰਕੇ, ਚੰਗੇ ਕੋਚਾਂ ਦੇ ਕਰਕੇ ਤੁਸੀਂ ਇਸ ਥਾਂ ਦੇ ਉੱਤੇ ਪਹੁੰਚੇ ਆ, ਤੇ ਤੁਸੀਂ ਤਾਂ ਪ੍ਰਦਰਸ਼ਨਾਂ ਦੇ ਮੌਕੇ ਕਹਿੰਦੇ ਹੁੰਦੇ ਸੀ ਮੋਦੀ ਤੇਰੀ ਕਬਰ ਖੁਦੇਗੀ, ਮਤਲਬ ਆਰ ਲਾਉਣ ਵਾਲਾ ਮੌਕਾ ਉਹਨੇ ਹਾਲੇ ਵੀ ਨਹੀਂ ਛੱਡਿਆ ਜੀ।
ਹੂੰ ਹੂੰ ਬਾਕੀ ਪੈਰਿਸ ਓਲੰਪਿਕ ਦੇ ਵਿੱਚ ਜਿਹੜੀ ਮਨੂ ਭਾਕਰ ਨੇ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਵਿਦਿਆਰਥਣ ਨੇ ਜਿੱਤ ਪ੍ਰਾਪਤ ਕੀਤੀ ਸੀ, ਉਹ ਵਾਪਸ ਆ ਗਈ ਹੈ ਪੰਜਾਬ 'ਚ?
ਬਿਲਕੁਲ ਜੀ ਬਿਲਕੁਲ, ਉਹ ਭਾਰਤ ਦੇ ਵਿੱਚ ਵਾਪਸ ਪਰਤ ਆਈ ਹੈ ਜੀ। ਅੱਜ ਉਹਦਾ ਦਿੱਲੀ ਦੇ ਇੰਦਰਾ ਗਾਂਧੀ ਏਅਰਪੋਰਟ ਦੇ ਉੱਤੇ ਜ਼ਬਰਦਸਤ ਸਵਾਗਤ ਕੀਤਾ ਗਿਆ। ਮਨੂ ਭਾਕਰ ਨੇ ਦੋ ਮੈਡਲ ਜਿੱਤੇ ਆ ਕਾਂਸੇ ਦੇ, ਇੱਕ ਉਹਨੇ ਇਕੱਲੇ ਤੌਰ ਦੇ ਉੱਤੇ, ਇੱਕ ਸਾਂਝੇ ਤੌਰ ਦੇ ਉੱਤੇ ਸਰਬਜੋਤ ਸਿੰਘ ਦੇ ਨਾਲ। ਸੋ ਭਾਰਤ ਇਸ ਵੇਲੇ ਤਿੰਨ ਮੈਡਲਾਂ ਦੇ ਨਾਲ, ਤਿੰਨ ਮੈਡਲਾਂ ਦੇ ਕਰਕੇ ਸੱਠਵੇਂ ਤੋਂ ਉੱਤੇ ਸਥਾਨ ਦੇ ਉੱਤੇ ਹੈਗਾ। ਪਹਿਲੇ ਨੰਬਰ ਦੇ ਉੱਤੇ ਜੇਕਰ ਮੈਂ ਗਲਤ ਨਾ ਹੋਵਾਂ ਤਾਂ ਅਮਰੀਕਾ, ਦੂਜੇ ਨੰਬਰ ਦੇ ਉੱਤੇ ਚੀਨ ਆ। ਸੋ ਭਾਰਤ ਦੀ ਝੋਲੀ ਦੇ ਵਿੱਚ ਹਾਲੇ ਤੱਕ ਤਿੰਨ ਕਾਂਸੇ ਦੇ ਮੈਡਲ ਪਏ ਆ ਤੇ ਹੋਰ ਮੈਡਲਾਂ ਦੀ ਆਸ ਪ੍ਰਗਟਾਉਣੇ ਆ ਜੀ।
ਸ਼੍ਰੋਮਣੀ ਅਕਾਲੀ ਦਲ ਦਾ ਕੀ ਬਣਿਆ ਜੀ? ਉਹ ਰਫੜ ਕਿਵੇਂ ਸੈਟਲ ਹੋ ਰਿਹਾ? ਕੀ ਹੁਣ ਨਵੇਂ ਲੀਡਰ ਭੂੰਦੜ ਬਣਨਗੇ?
ਹਾਂ ਬਿਲਕੁਲ ਜੀ, ਅੱਜ ਪਾਰਲੀਮੈਂਟਰੀ ਬੋਰਡ ਦਾ ਗਠਨ ਕੀਤਾ ਗਿਆ। ਇਹਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਨੇ ਜਿਹੜੇ ਉਹ ਚੇਅਰਮੈਨ ਬਣਾਏ ਗਏ ਆ, ਜਨਮੇਜਾ ਸਿੰਘ ਸੇਖੋਂ, ਗੁਲਜ਼ਾਰ ਸਿੰਘ ਰਣੀਕੇ, ਮਹੇਸ਼ਿੰਦਰ ਸਿੰਘ ਗਰੇਵਾਲ, ਡਾਕਟਰ ਦਲਜੀਤ ਸਿੰਘ ਚੀਮਾ ਤੇ ਹੀਰਾ ਸਿੰਘ ਗਾਬੜੀਆ, ਇਹ ਪੰਜ ਜਾਣੇ ਇਸ ਪਾਰਲੀਮੈਂਟਰੀ ਬੋਰਡ ਦੇ ਵਿੱਚ ਮੈਂਬਰ ਨਾਮਜ਼ਦ ਕੀਤੇ ਗਏ ਆ ਤੇ ਚੇਅਰਮੈਨ ਬਲਵਿੰਦਰ ਸਿੰਘ ਭੂੰਦੜ ਬਣੇ ਆ। ਹੁਣ ਇਹਨਾਂ ਦੇ ਵੱਲੋਂ ਪਾਰਲੀਮੈਂਟਰੀ ਬੋਰਡ ਦੇ ਵੱਲੋਂ ਕੀ ਫੈਸਲੇ ਕੀਤੇ ਜਾਂਦੇ ਆ, ਕਿਹਦੇ ਕਿਹਦੇ ਬਾਰੇ ਫੈਸਲੇ ਕੀਤੇ ਜਾਂਦੇ ਆ, ਕਦੋਂ ਕਦੋਂ ਫੈਸਲੇ ਕੀਤੇ ਜਾਂਦੇ ਆ, ਇਹ ਸਮਾਂ ਦੱਸੂਗਾ। ਪਰ ਮੈਂ ਅੱਜ ਇੱਕ ਰਿਪੋਰਟ ਪੜ੍ਹੀ, ਜਿਹੜੇ ਅਕਾਲੀ ਦਲ ਸੁਧਾਰ ਲਹਿਰ ਵਾਲੇ ਆ, ਜਿਹੜੇ ਕਿ ਬਗਾਵਤ ਕਰਨ ਵਾਲੇ, ਉਹਨਾਂ ਨੇ ਗੱਲ ਕਹੀ ਆ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਪਿਛਲੇ ਦਿਨੀ ਮਾਫੀ ਮੰਗੀ ਆ, ਜਿਹੜਾ ਉਸ ਵੇਲੇ ਵਰਕਾ ਜਨਤਕ ਹੋਇਆ ਜਿਹਦੇ ਤੇ ਮਾਫੀਨਾਮੇ ਦੀ ਗੱਲ ਕੀਤੀ ਗਈ ਆ, ਕਹਿੰਦੇ ਵੀ ਉਹਨਾਂ ਦੀਆਂ ਗੱਲਾਂ ਵਿੱਚੋਂ ਹਿਮਾਕਤ ਝਲਕਦੀ ਆ, ਉਹਨਾਂ ਦੇ ਵਿੱਚੋਂ ਆਕੜ ਤੇ ਹੈਂਕੜ ਦਿਸਦੀ ਆ, ਇਹ ਮਾਫੀ ਮੰਗਣੀ ਸਹੀ ਨਹੀਂ ਹੈਗੀ।
ਹੂੰ ਹੂੰ ਇਹ ਪਾਰਲੀਮੈਂਟਰੀ ਬੋਰਡ ਦੀ ਆ ਕੀ ਸਕੋਪ ਕੀ ਹੈ ਇਹਦਾ, ਕੀ ਕਰਦੇ ਨੇ ਇਹ?
ਇਹ ਜੀ ਵੱਖ-ਵੱਖ ਮੁੱਦਿਆਂ ਦੇ ਉੱਤੇ ਫੈਸਲੇ ਕਰਿਆ ਕਰਨਗੇ। ਜਿਵੇਂ ਪਾਰਲੀਮੈਂਟਰੀ ਬੋਰਡ ਦੇ ਵਿੱਚ ਪਹਿਲਾਂ ਵੀ ਕਈ ਮੈਂਬਰ ਹੁੰਦੇ ਸੀਗੇ, ਸੋ ਇਹ ਫੈਸਲਾ ਜਿਹੜਾ ਹੁਣ ਇਹ ਕਰਿਆ ਜਾਊਗਾ ਜੀ ਕਿ ਭਾਈ ਅਕਾਲੀ ਦਲ ਦੇ ਵਿੱਚ ਕਿਹੜੀਆਂ-ਕਿਹੜੀਆਂ ਨਵੀਆਂ ਨਿਯੁਕਤੀਆਂ ਕਰਨੀਆਂ, ਕੀ ਕੀ ਨਵੇਂ ਫੈਸਲੇ ਕਰਨੇ ਆ, ਤੇ ਇਸ ਆਧਾਰ ਦੇ ਉੱਤੇ ਸਾਰਾ ਕੁਝ ਹੋਊਗਾ। ਤੇ ਵੇਹਨੇ ਭਾਈ ਹੁਣ ਆਉਂਦਾ ਫੈਸਲਾ ਕੀ ਹੁੰਦਾ। ਪਰ ਜਿਹੜਾ ਇਹ ਫੈਸਲਾ ਅੱਜ ਵਾਲੇ ਬੋਰਡ ਦਾ ਇਹ ਕੀਤਾ ਹੈਗਾ ਜੀ ਇਹ ਸੁਖਬੀਰ ਸਿੰਘ ਬਾਦਲ ਹੋਰਾਂ ਨੇ, ਤੇ ਚਾਰ ਅਗਸਤ ਨੂੰ ਨਵੀਂ ਕੋਰ ਕਮੇਟੀ ਦਾ ਵੀ ਗਠਨ ਕੀਤਾ ਗਿਆ। ਕਮੇਟੀ ਦੇ ਵਿੱਚ ਕੁੱਲ ਤੇਈ ਮੈਂਬਰਾਂ ਨੂੰ ਸ਼ਾਮਲ ਕੀਤਾ ਗਿਆ। ਪਰ ਜਿਹੜਾ ਪਾਰਲੀਮੈਂਟਰੀ ਬੋਰਡ ਆ, ਇਹ ਨਿਯੁਕਤੀਆਂ ਦੇ ਮਾਮਲੇ ਦੇ ਵਿੱਚ, ਕਿਸੇ ਦੇ ਉੱਤੇ ਕਾਰਵਾਈ ਕਰਨ ਦੇ ਮਾਮਲੇ ਦੇ ਵਿੱਚ, ਪਾਰਟੀ ਨੂੰ ਅੱਗੇ ਲਿਜਾਣ ਦੇ ਮਾਮਲੇ ਦੇ ਵਿੱਚ ਵਿਚਾਰ ਵਟਾਂਦਰਾ ਕਰਿਆ ਕਰੂਗਾ ਜੀ।
ਸੋ ਬੇਸਿਕਲੀ ਇਹ ਬਾਦਲ ਪਰਿਵਾਰ ਦਾ ਹੱਥ ਠੋਕਾ ਹੋਏਗਾ, ਜੋ ਵੀ ਉਹ ਚਾਹਣਗੇ ਫੈਸਲਾ ਕਰਦਾ ਰਹੇਗਾ, ਜਾਂ ਕਿ ਇੰਡੀਪੈਂਡੈਂਟ ਬੋਰਡ ਹੈ?
ਦੇਖੋ, ਇਹ ਤਾਂ ਉਹਨਾਂ ਦੇ ਵੱਲੋਂ ਕੀਤੇ ਜਾ ਰਹੇ ਜਾਂ ਕੀਤੇ ਜਾਣ ਵਾਲੇ ਫੈਸਲਿਆਂ ਦੇ ਉੱਤੇ ਨਿਰਭਰ ਕਰਦੀ ਗੱਲ ਹੋਊਗੀ ਜੀ। ਹਾਲਾਂਕਿ ਜਿਹੜੇ ਇਹ ਪੰਜ ਛੇ ਛੇ ਨਾਂ, ਛੇ ਦੇ ਛੇ ਨਾਂ ਅਸੀਂ ਪਿਛਲੇ ਕਈ ਸਾਲਾਂ ਤੋਂ ਜਾਂ ਕਹਿ ਦਈਏ ਡੇਢ ਪੌਣੇ ਦੋ ਦਹਾਕੇ ਤੋਂ ਅਕਾਲੀ ਦਲ ਦੇ ਵਿੱਚ ਵਿਚਰਦੇ, ਕਦੇ ਮੰਤਰੀ ਬਣਦੇ, ਕਦੇ ਵਿਧਾਇਕ ਜਿੱਤਦੇ, ਕਦੇ ਸੰਸਦ ਮੈਂਬਰ ਬਣਦੇ, ਕਦੇ ਕਿਸੇ ਅਹੁਦੇ ਤੇ, ਕਦੇ ਕਿਸੇ ਅਹੁਦੇ ਦੇ ਉੱਤੇ ਇਹਨਾਂ ਛੇਆਂ ਨਾਵਾਂ ਨੂੰ ਅਸੀਂ ਦੇਖਦੇ ਆਏ ਹਾਂ। ਪਰ ਇਹ ਛੇ ਦੇ ਛੇ ਨਾਂ ਜਿਹੜੇ ਇਹ ਅੱਜ ਵੀ ਅਕਾਲੀ ਦਲ ਦੇ ਨਾਲ ਖੜੇ ਆ, ਇਹ ਸੁਖਬੀਰ ਸਿੰਘ ਬਾਦਲ ਗਰੁੱਪ ਦੇ ਮੈਂਬਰ ਆ ਜੀ।
ਤੇ ਫਿਰ ਜੇ ਇਹ ਉਹਨਾਂ ਸਾਰਿਆਂ ਨੂੰ ਖਾਰਜ ਕਰ ਦਿੰਦੇ ਨੇ ਅਕਾਲੀ ਦਲ ਚੋਂ ਜਿਹੜੇ ਬਗਾਵਤ ਕਰ ਰਹੇ ਨੇ, that's the end of it?
ਹਾਂ ਬਿਲਕੁਲ ਜੀ, ਜੇਕਰ ਉਹ ਤਾਂ ਕੱਢ ਹੀ ਦਿੱਤੇ ਜੀ, ਤਾਂ ਪਾਰਟੀ ਦੇ ਵਿੱਚੋਂ ਜਿਹੜੇ ਬਗਾਵਤ ਕਰਨ ਵਾਲੇ ਨੌ ਜਣੇ ਤਾਂ ਕੱਢੇ ਹੋਏ ਆ, ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ, ਸਿਕੰਦਰ ਸਿੰਘ ਮਲੂਕਾ ਤੇ ਉਧਰ ਜਿਹੜੇ ਚਰਨਜੀਤ ਸਿੰਘ ਬਰਾੜ ਹੋਰੀ, ਸੁਰਿੰਦਰ ਸਿੰਘ ਠੇਕੇਦਾਰ, ਬੀਬੀ ਜਗੀਰ ਕੌਰ, ਤੇ ਸਾਰੇ ਦੇ ਸਾਰੇ ਪਾਰਟੀ ਦੇ ਵਿੱਚੋਂ ਕੱਢੇ ਹੋਏ ਆ। ਹੁਣ ਵੇਖਣਾ ਇਹ ਹੋਊਗਾ ਵੀ ਆਉਂਦੇ ਦਿਨਾਂ ਦੇ ਵਿੱਚ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਇਹਨਾਂ ਨੇ ਪੱਤਰ ਸੌਂਪਿਆ ਸੀਗਾ, ਮਾਫੀਨਾਮਾ ਜਿਹੜਾ ਜਨਤਕ ਹੋਇਆ, ਇਹਦੇ ਬਾਬਤ ਤੀਹ ਅਗਸਤ ਨੂੰ ਇੱਕ ਮਹੱਤਵਪੂਰਨ ਚਰਚਾ ਹੋਣੀ, ਮੀਟਿੰਗ ਹੋਣੀ ਹੈ, ਇਕੱਤਰਤਾ ਹੋਣੀ ਹੈ ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਦੀ।
ਹੂੰ ਹੂੰ
ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਕੋਈ ਧਾਰਮਿਕ ਸਜ਼ਾ ਲਾਈ ਜਾਂਦੀ ਹੈ ਜਾਂ ਇਸ ਮਾਫੀਨਾਮੇ ਨੂੰ ਕਬੂਲ ਨਹੀਂ ਕੀਤਾ ਜਾਂਦਾ ਜਾਂ ਕਬੂਲ ਕਰ ਲਿਆ ਜਾਂਦਾ, ਇਹਦੇ ਉੱਤੇ ਹੁਣ ਨਿਗਾਹ ਟਿਕੀ ਹੋਈ ਹੈ ਸਭ ਦੀ। ਤੇ ਜੇਕਰ ਮੰਨ ਲਓ ਧਾਰਮਿਕ ਸਜ਼ਾ ਕੋਈ ਲਾਈ ਜਾਂਦੀ ਸੁਖਬੀਰ ਬਾਦਲ ਨੂੰ, ਤਾਂ ਉਹਦੇ ਨਾਲ ਬਾਗੀ ਕਿੰਨੇ ਕੁ ਸੰਤੁਸ਼ਟ ਜਾਂ ਅਸੰਤੁਸ਼ਟ ਹੁੰਦੇ, ਇਹ ਤੀਹ ਅਗਸਤ ਨੂੰ ਪਤਾ ਲੱਗੂਗਾ ਜੀ।
ਜੇ ਉਹ ਕਹਿੰਦੇ ਆ ਵੀ ਜੋੜੇ ਝਾੜੋ ਤੇ ਆ ਕੇ ਭਾਂਡੇ ਮਾਂਜੋ ਇੱਕ ਦਿਨ, ਤਾਂ ਉਹਦੇ ਨਾਲ ਇਹ ਥੋੜ੍ਹੀ ਆ ਵੀ ਉਹਨਾਂ ਨੂੰ ਪ੍ਰੈਜ਼ੀਡੈਂਟ ਦੇ ਅਹੁਦੇ ਤੋਂ ਲਾਹ ਦਿੱਤਾ ਜਾਏਗਾ।
ਹਾਂ ਬਿਲਕੁਲ ਜੀ, ਗੱਲ ਤੁਹਾਡੀ ਸੌ ਫੀਸਦੀ ਸਹੀ ਆ। ਉਹਨਾਂ ਨੂੰ ਪ੍ਰਧਾਨਗੀ ਦੇ ਅਹੁਦੇ ਤੋਂ ਲਾਹੁਣ ਦੀ ਗੱਲ ਨਹੀਂ ਕੀਤੀ ਜਾ ਸਕਦੀ। ਉਹਨਾਂ ਨੇ ਮਾਫੀ ਮੰਗੀ ਆ ਕਿ ਬੀਤੇ ਵਿੱਚ ਸਾਡੇ ਕੋਲੋਂ ਜਾਂ ਸਾਡੀ ਪਾਰਟੀ ਦੇ ਹੋਰ ਵੱਖ-ਵੱਖ ਆਗੂਆਂ ਦੇ ਕੋਲੋਂ ਕਈ ਗਲਤੀਆਂ ਹੋਈਆਂ, ਉਹਦੇ ਲਈ ਮਾਫੀ ਮੰਗਦੇ ਹਾਂ। ਸੋ ਉਹਨਾਂ ਨੇ ਵਿੱਚ ਇਹ ਵੀ ਗੱਲ ਕਹੀ ਵੀ ਜੇਕਰ ਆਪ ਜੀ ਹੁਕਮ ਕਰੋ, ਜੇ ਨਿਰਦੇਸ਼ ਜਾਰੀ ਕਰੋ ਤਾਂ ਆਪਾਂ ਪ੍ਰਧਾਨਗੀ ਵੀ ਉਵੇਂ ਕਰ ਲਾਂਗੇ। ਸੋ ਉਹ ਤਾਂ ਮਾਫੀ ਕਬੂਲ ਕਰ ਸਕਦੇ ਹਨ ਜਾਂ ਨਹੀਂ ਕਬੂਲ ਕਰ ਸਕਦੇ, ਸਜ਼ਾ ਲਾ ਸਕਦੇ ਹਨ ਜਾਂ ਨਹੀਂ ਲਾਉਣੀ, ਉਹਨਾਂ ਦੀ ਮਰਜ਼ੀ ਆ, ਪਰ ਪ੍ਰਧਾਨਗੀ ਦੇ ਬਾਰੇ ਕੋਈ ਫੈਸਲਾ ਨਹੀਂ ਕਰਨਗੇ।
ਪੰਜਾਬ ਦੇ ਲੋਕਾਂ ਵੱਲੋਂ ਦੋ ਨਕਾਰੀਆਂ ਹੋਈਆਂ ਪਾਰਟੀਆਂ ਨੇ ਰਿਪੋਰਟ ਦਿੱਤੀ ਤੁਸੀਂ ਅਕਾਲੀ ਦਲ ਦੀ, ਤੇ ਅਗਲੀ ਕਾਂਗਰਸ ਪਾਰਟੀ ਦੇ ਜਿਹੜੇ ਮੰਤਰੀ ਸਨ ਆਸ਼ੂ, ਉਹਨਾਂ ਦਾ ਕੀ ਬਣਿਆ?
ਦੇਖੋ ਜੀ, ਭਾਰਤ ਭੂਸ਼ਣ ਆਸ਼ੂ ਨੂੰ ਅੱਜ ਪੇਸ਼ ਕੀਤਾ ਗਿਆ ਜੀ ਅਦਾਲਤ ਦੇ ਵਿੱਚ, ਤੇ ਭਾਰਤ ਭੂਸ਼ਣ ਆਸ਼ੂ ਦਾ ਪੰਜ ਦਿਨ ਦਾ ਈਡੀ ਦੇ ਕੋਲੇ ਰਿਮਾਂਡ ਹੋਰ ਵੱਧ ਗਿਆ। ਭਾਰਤ ਭੂਸ਼ਣ ਆਸ਼ੂ ਆਪਾਂ ਜਾਣਦੇ ਹਾਂ ਕਿ ਇਸ ਤੋਂ ਪਹਿਲਾਂ ਕੀ ਗ੍ਰਿਫਤਾਰ ਕੀਤੇ ਗਏ ਸੀਗੇ ਤੇ ਇਹਨਾਂ ਦੇ ਉੱਤੇ ਦੋਸ਼ ਹੈਗਾ ਵੀ ਮੰਤਰੀ ਹੁੰਦਿਆਂ ਕਥਿਤ ਤੌਰ ਦੇ ਉੱਤੇ ਟੈਂਡਰਾਂ ਦੇ ਵਿੱਚ ਘਪਲੇਬਾਜ਼ੀ ਹੋਈ ਹੈ। ਸੋ ਇਸ ਗੱਲ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਇਹਨਾਂ ਦੀ ਜ਼ਮਾਨਤ ਦੇ ਉੱਤੇ ਫੈਸਲਾ ਜਿਹੜਾ ਰਾਖਵਾਂ ਰੱਖਿਆ ਗਿਆ, ਪਰ ਪੰਜ ਦਿਨ ਦੇ ਰਿਮਾਂਡ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਜੀ।
ਭਗਵੰਤ ਮਾਨ ਨੇ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਮਾਫੀ ਬਾਰੇ ਕੀ ਕਮੈਂਟ ਕੀਤੇ ਨੇ?
ਭਗਵੰਤ ਮਾਨ ਹੋਰਾਂ ਨੇ ਇਹ ਗੱਲ ਕਹੀ ਹੈ ਕਿ ਗਲਤੀਆਂ ਦੀ ਮਾਫੀ ਹੁੰਦੀ ਹੈ, ਗੁਨਾਹਾਂ ਦੀ ਨਹੀਂ। ਉਹਨਾਂ ਨੇ ਕਿਹਾ ਜੀ ਕਿ ਤੁਸੀਂ ਗੁਨਾਹ ਕੀਤੇ, ਨਾਂ ਨਹੀਂ ਲਿਆ ਉਹਨਾਂ ਨੇ, ਸੁਖਬੀਰ ਸਿੰਘ ਬਾਦਲ ਦਾ ਜ਼ਿਕਰ ਨਹੀਂ ਕੀਤਾ ਬਾਈ ਨੇਮ। ਉਹ ਕਹਿੰਦੇ ਵੀ ਜਿਹੜੇ ਲੋਕਾਂ ਨੇ ਗੁਨਾਹ ਕੀਤੇ ਹੋਣ ਉਹ ਗੁਨਾਹ ਕਦੇ ਬਖਸ਼ੇ ਨਹੀਂ ਜਾਂਦੇ। ਤੇ ਉਹਨਾਂ ਨੇ ਕਿਹਾ ਜੀ ਕਿ ਸਾਡੇ ਕੋਲੇ ਬਹੁਤ ਵੱਡੇ ਵੱਡੇ ਪੁਲੰਦੇ ਤੇ ਸਾਡੇ ਕੋਲੇ ਬਹੁਤ ਸਾਰੇ ਐਵੀਡੈਂਸ ਪਏ ਆ, ਜਿਹਦੇ ਆਧਾਰ ਦੇ ਉੱਤੇ ਆਉਂਦੇ ਸਮੇਂ ਦੇ ਵਿੱਚ ਕਈ ਕਾਰਵਾਈਆਂ ਹੋਣਗੀਆਂ ਜੀ।
ਹੂੰ ਤੇ ਪੰਦਰਾਂ ਅਗਸਤ ਵਾਲਾ ਝੰਡਾ ਕਿੱਥੇ ਲਹਿਰਾ ਰਹੇ ਨੇ ਮੁੱਖ ਮੰਤਰੀ ਪੰਜਾਬ?
ਪੰਜਾਬ ਦੇ ਮੁੱਖ ਮੰਤਰੀ ਪੰਦਰਾਂ ਅਗਸਤ ਨੂੰ ਜੀ ਜਲੰਧਰ ਦੇ ਵਿੱਚ ਤਿਰੰਗਾ ਲਹਿਰਾਉਣਗੇ, ਇੱਥੇ ਰਾਜ ਪੱਧਰੀ ਸਮਾਗਮ ਹੋਣਾ। ਬਠਿੰਡੇ ਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਸਾਹਿਬ ਨੇ ਜਿਹੜੇ ਪੰਜਾਬ ਵਿਧਾਨ ਸਭਾ ਦੇ ਸਪੀਕਰ, ਉਹ ਝੰਡਾ ਲਹਿਰਾਉਣਗੇ। ਜੈ ਕਿਸ਼ਨ ਸਿੰਘ ਰੋੜੀ ਜਿਹੜੇ ਕਿ ਡਿਪਟੀ ਸਪੀਕਰ ਨੇ ਵਿਧਾਨ ਸਭਾ ਦੇ, ਇਹ ਰੂਪਨਗਰ ਦੇ ਵਿੱਚ ਲਹਿਰਾਉਣਗੇ। ਹਰਪਾਲ ਸਿੰਘ ਚੀਮਾ ਜਿਹੜੇ ਵਿੱਤ ਮੰਤਰੀ ਆ ਪਟਿਆਲੇ ਦੇ ਵਿੱਚ, ਫਾਜ਼ਿਲਕਾ ਦੇ ਵਿੱਚ ਅਮਨ ਅਰੋੜਾ, ਡਾਕਟਰ ਬਲਜੀਤ ਕੌਰ ਬਰਨਾਲਾ ਦੇ ਵਿੱਚ, ਤਰਨਤਾਰਨ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ, ਡਾਕਟਰ ਬਲਬੀਰ ਸਿੰਘ ਨੇ ਜਿਹੜੇ ਉਹ ਸੰਗਰੂਰ ਦੇ ਵਿੱਚ, ਪਠਾਨਕੋਟ ਦੇ ਵਿੱਚ ਬ੍ਰਹਮ ਸ਼ੰਕਰ ਜਿੰਪਾ, ਲਾਲਜੀਤ ਸਿੰਘ ਭੁੱਲਰ ਫਿਰੋਜ਼ਪੁਰ ਦੇ ਵਿੱਚ ਤੇ ਮੋਹਾਲੀ ਦੇ ਵਿੱਚ ਹਰਜੋਤ ਬੈਂਸ ਹੋਰੀ ਤੇ ਹਰਭਜਨ ਸਿੰਘ ਈਟੀਓ ਮੋਗਾ ਦੇ ਵਿੱਚ ਤੇ ਮਾਨਸਾ ਦੇ ਵਿੱਚ ਚੇਤਨ ਸਿੰਘ ਜੌੜੇ ਮਾਜਰਾ ਦੇ ਵੱਲੋਂ ਝੰਡਾ ਲਹਿਰਾਇਆ ਜਾਣਾ।
ਬਾਕੀ ਆ ਇੱਕ ਹੋਰ ਰਿਪੋਰਟ ਆਈ ਹੈ ਕਿ ਨਿਹੰਗ ਸਿੰਘ ਦੇ ਬਾਣੇ 'ਚ ਕਿਸੇ ਦਾ ਗੁੱਟ ਵੱਢ ਦਿੱਤਾ। ਇਹ ਵਾਕਈ ਨਿਹੰਗ ਸਿੰਘ ਸੀ ਜਾਂ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਕੋਈ ਅਪਰਾਧੀ ਸੀ?
ਸਿੰਘ ਸਾਹਿਬ, ਇਹ ਨਾ ਹੁਣ ਪਰਖ ਕਰਨੀ ਬੜੀ ਔਖੀ ਹੋ ਗਈ ਆ, ਕਿਉਂਕਿ ਅਸੀਂ ਤਾਂ ਗੁਰੂ ਦੇ ਬਾਣੇ ਦੇ ਵਿੱਚ, ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਜਿਹੜਾ ਵੀ ਵਿਅਕਤੀ ਹੁੰਦਾ ਉਹਨੂੰ ਨਿਹੰਗ ਸਿੰਘ ਕਰਕੇ ਹੀ ਜਾਣਦੇ ਆ। ਕਦੇ ਇਹ ਗੱਲ ਸੋਚੀ ਹੀ ਨਹੀਂ ਸੀ ਕਿ ਨਿਹੰਗ ਸਿੰਘ ਵੀ ਇੱਕ ਨਕਲੀ ਵੀ ਹੁੰਦਾ, ਇੱਕ ਅਸਲੀ ਵੀ ਹੁੰਦਾ। ਪਰ ਹੁਣ ਜਿਵੇਂ ਬਾਕੀ ਚੀਜ਼ਾਂ ਅਸਲੀ ਨਕਲੀ ਆ, ਹੁਣ ਨਿਹੰਗਾਂ ਦੇ ਬਾਰੇ ਵੀ ਗੱਲ ਕਰਨੀ ਪੈਂਦੀ ਆ। ਪਰ ਮੈਨੂੰ ਦੁੱਖ ਤੇ ਹੈਰਾਨੀ ਇਸ ਗੱਲ ਦੀ ਹੈ ਵੀ ਕਿਸੇ ਨਿਹੰਗ ਸਿੰਘ ਜਥੇਬੰਦੀ ਨੇ ਇਹ ਨਹੀਂ ਗੱਲ ਕਹੀ ਵੀ ਨਿਹੰਗ ਸਿੰਘਾਂ ਦੇ ਵਿੱਚ ਵੀ ਜਿਹੜੇ ਬਾਣੇ ਦੇ ਵਿੱਚ ਸਾਰੇ ਲੋਕ ਸਹੀ ਨੇ ਤੇ ਜਿਹੜੇ ਲੋਕ ਗਲਤ ਕੰਮ ਕਰਦੇ ਉਹਨਾਂ ਦੇ ਨਾਲ ਸਾਡਾ ਕੋਈ ਵੀ ਸੰਬੰਧ ਨਹੀਂ। ਕਿਸੇ ਜਥੇਬੰਦੀ ਨੇ ਇਹ ਗੱਲ ਕਹੀ ਨਹੀਂ। ਪਰ ਹੁਣ ਨਵੀਂ ਜਾਣਕਾਰੀ ਆ ਗਈ ਹੈ ਫਤਿਹਗੜ੍ਹ ਸਾਹਿਬ ਤੋਂ, ਇੱਥੇ ਘੋੜੇ ਦੀ ਸੇਵਾ ਕਰਨ ਦੇ ਕਰਕੇ ਲੜਾਈ ਹੋ ਗਈ ਦੋ ਨਿਹੰਗਾਂ ਦੀ। ਇੱਕ ਜਣਾ ਕਹਿੰਦਾ ਇਸ ਘੋੜੇ ਦੀ, ਜਿਹੜਾ ਬਾਜ਼ ਨਾਂ ਦਾ ਘੋੜਾ, ਉਹਦੀ ਸੇਵਾ ਮੈਂ ਕਰਨੀ, ਦੂਜਾ ਕਹਿੰਦਾ ਮੈਂ ਕਰਨੀ ਹੈ। ਉਹ ਕਹਿੰਦਾ ਮੈਂ ਪਹਿਲਾਂ ਲੱਗਿਆ ਹੋਇਆ, ਤੂੰ ਬਾਅਦ ਚ ਕਰ ਲਈ। ਇਸ ਗੱਲ ਤੇ ਦੋਵਾਂ ਦੀ ਲੜਾਈ ਹੋ ਗਈ ਤੇ ਇੱਕ ਨੇ ਤਲਵਾਰ ਕੱਢ ਕੇ ਤੇ ਦੂਜੇ ਦਾ ਗੁੱਟ ਵੱਢਤਾ। ਹੁਣ ਦੇਖੋ ਵੀ ਇਹ ਗੁਰੂ ਦੀ ਲਾਡਲੀ ਫੌਜ ਕੀ ਕਰੀ ਜਾਂਦੀ ਹੈ। ਕਦੇ ਕਿਸੇ ਦਾ ਸਿਰ ਪਾੜਤਾ, ਕਦੇ ਕਿਸੇ ਦਾ ਗੁੱਟ ਲਾਹਤਾ, ਕਦੇ ਕੋਈ ਨਸ਼ੇ ਸਮੇਤ ਫੜਿਆ ਗਿਆ ਨਿਹੰਗ ਸਿੰਘ ਬਾਣੇ ਦੇ ਵਿੱਚ, ਕਦੇ ਘਰ ਦੇ ਵਿੱਚ ਵੜ ਕੇ ਪੱਟੀ ਦੇ ਵਿੱਚ ਵਾਰਡ ਨੰਬਰ ਛੇ ਦੇ ਵਿੱਚ ਮੁੰਡੇ ਦਾ ਕਤਲ ਕਰਤਾ। ਵੀ ਆਹ ਗੱਲਾਂ ਕਰਕੇ ਨਿਹੰਗ ਸਿੰਘਾਂ ਦੇ ਉੱਤੇ ਵੀ ਸਵਾਲ ਉੱਠੇ ਆ ਜੀ।
ਹੂੰ ਰਵਨੀਤ ਬਿੱਟੂ ਦੇ ਰਿਸ਼ਤੇਦਾਰਾਂ ਨੂੰ ਕਾਂਗਰਸ ਚੋਂ ਕੱਢਿਆ ਗਿਆ?
ਹਾਂ ਬਿਲਕੁਲ ਜੀ, ਰਾਜਾ ਵੜਿੰਗ ਨੇ ਇਹ ਗੱਲ ਕਹੀ ਆ ਕਿ ਰਵਨੀਤ ਬਿੱਟੂ ਦੇ ਮਾਮੇ ਤੇਜਿੰਦਰ ਸਿੰਘ ਕੂਨਰ ਸਾਬਕਾ ਚੇਅਰਮੈਨ ਸਹਿਕਾਰੀ ਬੈਂਕ ਲੁਧਿਆਣਾ ਤੇ ਰਾਜਵੰਤ ਸਿੰਘ ਕੂਨਰ ਸਾਬਕਾ ਚੇਅਰਮੈਨ ਨੂੰ ਕਹਿੰਦੇ ਜੀ ਪਾਰਟੀ ਦੇ ਵਿੱਚੋਂ ਕੱਢਿਆ। ਉਹ ਕਹਿੰਦੇ ਜੀ ਪਾਰਟੀ ਉਮੀਦਵਾਰ ਯਾਨੀ ਕਿ ਮੇਰਾ ਵਿਰੋਧ ਕਰਦੇ ਸੀ। ਉਹ ਕਹਿੰਦੇ ਜੀ ਕਿ ਦੇਖੋ ਪਾਰਟੀ ਵਿਰੋਧੀ ਗਤੀਵਿਧੀਆਂ ਕਰਦੇ ਸੀ। ਤੇ ਇਹ ਰਾਜਾ ਵੜਿੰਗ ਨੇ ਗੱਲ ਕਹੀ ਹੈ ਕਿ ਇਹ ਇਹਨਾਂ ਦੇ ਵੱਲੋਂ ਪਾਰਟੀ ਦੇ ਵਿੱਚ ਰਹਿੰਦਿਆਂ ਤੇ ਪ੍ਰਚਾਰ ਆ ਜਿਹੜਾ ਉਹ ਬਿੱਟੂ ਦੇ ਹੱਕ ਦੇ ਵਿੱਚ ਕੀਤਾ ਗਿਆ ਸੀਗਾ ਤੇ ਇਹਨਾਂ ਨੂੰ ਦੋਵਾਂ ਨੂੰ ਪਾਰਟੀ ਵਿਰੋਧੀ ਕਾਰਵਾਈਆਂ ਦੇ ਕਰਕੇ ਬਾਹਰ ਦਾ ਰਸਤਾ ਵਿਖਾਤਾ। ਪਰ ਜਿਹੜੇ ਮਾਮੇ ਆ ਉਹ ਇਹ ਗੱਲ ਕਹਿੰਦੇ ਜੀ, ਕਹਿੰਦੇ ਵੀ ਰਾਜਾ ਵੜਿੰਗ ਦਾ ਇਹ ਬੜਾ ਹਾਸੋਹੀਣਾ ਪੱਤਰ ਹੈ, ਅਸੀਂ ਤਾਂ ਕਾਂਗਰਸ ਪਾਰਟੀ ਦੇ ਮੈਂਬਰ ਹੀ ਹੈ ਨਹੀਂ, ਤੇ ਇਹ ਦੱਸੋ ਜੀ ਸਾਨੂੰ ਕਿਹੜੇ ਤਰੀਕੇ ਨਾਲ ਕੱਢਿਆ ਗਿਆ ਜਦੋਂ ਅਸੀਂ ਪਾਰਟੀ ਦੇ ਵਿੱਚ ਹੈ ਹੀ ਨਹੀਂ ਸੀਗੇ ਜੀ।
ਬੰਗਲਾਦੇਸ਼ ਦੀ ਬਗਾਵਤ ਤੋਂ ਬਾਅਦ ਸ਼ੇਖ ਹਸੀਨਾ, ਅੱਜ ਪੂਜਾ ਸੇਖੋਂ ਜੀ ਨੇ ਦੱਸਿਆ ਸੀ ਕਿ ਦਿੱਲੀ ਬੈਠੇ ਨੇ, ਕੀ ਪ੍ਰੋਗਰਾਮ ਹੈ ਉਹਨਾਂ ਦਾ ਤੇ ਬੰਗਲਾਦੇਸ਼ 'ਚ ਕੀ ਹੋ ਰਿਹਾ?
ਦੇਖੋ ਜੀ, ਇੱਕ ਤਾਂ ਗੱਲ ਇਹ ਆ ਵੀ ਸ਼ੇਖ ਹਸੀਨਾ ਨੂੰ ਅਣਦੱਸੀ ਥਾਂ ਦੇ ਉੱਤੇ ਰੱਖਿਆ ਗਿਆ ਤੇ ਅੱਜ ਜਿਹੜੇ ਭਾਰਤ ਦੇ ਵਿਦੇਸ਼ ਵਿਭਾਗ ਦੇ ਮੰਤਰੀ ਆ ਐਸ ਜੈਸ਼ੰਕਰ ਸਾਹਿਬ, ਉਹਨਾਂ ਨੇ ਗੱਲ ਕਹੀ ਹੈ ਜੀ ਕਿ ਹਾਲੇ ਉਹ ਸਦਮੇ ਦੇ ਵਿੱਚ ਹੈ ਤੇ ਸਰਕਾਰ ਉਹਨਾਂ ਦੇ ਨਾਲ ਹਾਲੇ ਗੱਲਬਾਤ ਕਰੂਗੀ। ਪਰ ਵਿੱਚੇ ਖਬਰਾਂ ਆਉਂਦੀਆਂ ਸੀ ਕਿ ਯੂ ਐਸ ਦਾ ਉਹਨਾਂ ਦਾ ਵੀਜ਼ਾ ਰੱਦ ਹੋ ਗਿਆ, ਫਿਰ ਖਬਰਾਂ ਆਉਣ ਲੱਗ ਪਈਆਂ ਵੀ ਉਹ ਇੰਗਲੈਂਡ 'ਚ ਨਹੀਂ ਜਾਣਗੇ ਕਿਉਂਕਿ ਉੱਥੇ ਵੀ ਕਾਨੂੰਨੀ ਕਾਰਵਾਈ ਹੋ ਸਕਦੀ ਹੈ। ਫਿਰ ਖਬਰਾਂ ਆਉਂਦੀਆਂ ਫਿਨਲੈਂਡ ਜਾਂ ਕਿਸੇ ਅਰਬ ਕੰਟਰੀ 'ਚ ਜਾ ਸਕਦੇ ਆ, ਇੱਦਾਂ ਦੇ ਚਰਚੇ ਆ। ਪਰ ਕੁੱਲ ਮਿਲਾ ਕੇ ਗੱਲ ਹੈ ਜੀ ਉੱਥੇ ਤਖਤਾ ਪਲਟ ਤੋਂ ਬਾਅਦ ਤੇ ਨਵੀਂ ਜਾਣਕਾਰੀ ਆ ਗਈ ਆ, ਬੰਗਲਾਦੇਸ਼ ਦੇ ਵਿੱਚ ਕੱਲ੍ਹ ਨੂੰ ਯਾਨੀ ਕਿ ਅੱਠ ਅਗਸਤ ਨੂੰ ਰਾਤੀ ਅੱਠ ਵਜੇ ਨਵੀਂ ਸਰਕਾਰ ਦਾ ਸਹੁੰ ਚੁੱਕ ਸਮਾਗਮ ਹੋਣਾ। ਉੱਥੋਂ ਦੇ ਆਰਮੀ ਚੀਫ ਵਕਾਰ ਉਜ਼ ਜ਼ਮਾਨ ਨੇ ਇਹ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕਿਹਾ ਜੀ ਕਿ ਨਵੀਂ ਸਰਕਾਰ ਦੇ ਵਿੱਚ ਪੰਦਰਾਂ ਮੈਂਬਰ ਹੋਣਗੇ ਜੀ।
ਹੂੰ ਹੂੰ ਤੇ ਬਾਕੀ ਕਰਤਾਰਪੁਰ ਸਾਹਿਬ ਦੇ ਤਰਜ਼ ਦੇ ਉੱਤੇ ਨਨਕਾਣਾ ਸਾਹਿਬ ਦਾ ਵੀ ਹੁਣ ਕੋਰੀਡੋਰ ਬਣਾਉਣ ਦੀ ਮੰਗ ਹੈ। ਕੌਣ ਮੰਗ ਕਰ ਰਹੇ ਨੇ ਤੇ ਕਦੋਂ ਕੁ ਬਣ ਸਕਦਾ?
ਮੰਗ ਕੀਤੀ ਹੈ ਥਿੰਦ ਸਾਹਿਬ ਅੱਜ ਇਸ ਮਾਮਲੇ ਦੇ ਵਿੱਚ ਰਾਘਵ ਚੱਢਾ ਨੇ, ਜਿਹੜੇ ਕਿ ਰਾਜ ਸਭਾ ਦੇ ਮੈਂਬਰ ਆ, ਤੇ ਉਹਨਾਂ ਨੇ ਇੱਕ ਗੱਲ ਕਹੀ। ਉਹ ਕਹਿੰਦੇ ਜੀ ਜਿਵੇਂ ਕਰਤਾਰਪੁਰ ਸਾਹਿਬ ਦਾ ਲਾਂਘਾ ਬਣਾਇਆ ਗਿਆ, ਇਵੇਂ ਨਨਕਾਣਾ ਸਾਹਿਬ ਦਾ ਵੀ ਬਣਾਇਆ ਜਾਵੇ। ਉਹਨਾਂ ਨੇ ਇਹ ਗੱਲ ਕਹੀ ਆ ਕਿ ਇਸ ਵੇਲੇ ਜ਼ਰੂਰਤ ਆ ਵੀ ਸੰਗਤ ਦੀਆਂ ਭਾਵਨਾਵਾਂ ਦਾ ਸਤਿਕਾਰ ਕੀਤਾ ਜਾਵੇ, ਵੀਜ਼ਾ ਪ੍ਰਣਾਲੀ ਦਾ ਚੱਕਰ ਨਾ ਹੋਵੇ ਤੇ ਕੋਈ ਵੀ ਖਰਚਾ ਨਾ ਹੋਵੇ ਤੇ ਸਰਲ ਪ੍ਰਕਿਰਿਆ ਹੋਵੇ, ਤੇ ਦੋਵੇਂ ਦੇਸ਼ਾਂ ਦੀਆਂ ਯਾਨੀ ਕਿ ਭਾਰਤ ਤੇ ਪਾਕਿਸਤਾਨ ਦੀ ਸਰਕਾਰ ਮਿਲ ਬੈਠ ਕੇ ਇਸ ਮਸਲੇ ਦਾ ਹੱਲ ਕੱਢੇ ਤੇ ਪੰਜਾਬ ਦੀ ਸਰਕਾਰ ਇਸ ਮਸਲੇ ਦੇ ਵਿੱਚ ਨਾਲ ਖੜੀ ਹੈ।
ਤੇ ਹੋਰ ਬਾਕੀ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਗਰਮੀ ਹੈ ਜੀ, ਪੰਜਾਬ ਦੇ ਵਿੱਚ ਤਪਸ਼ ਬੇਸ਼ੱਕ ਘਟੀ ਹੈ ਪਰ ਗੁੰਮ ਸੁੰਮ ਜਿਹਾ ਬਹੁਤ ਹੈ। ਤੇ ਅੱਜ ਮੌਸਮ ਵਿਭਾਗ ਨੇ ਗੱਲ ਕਹੀ ਹੈ ਵੀ ਕਈ ਦਹਾਕਿਆਂ ਦਾ ਰਿਕਾਰਡ ਟੁੱਟ ਗਿਆ ਐਤਕੀ, ਕਿਉਂਕਿ ਅਗਸਤ ਦੇ ਪਹਿਲੇ ਮਹੀਨੇ ਵਿੱਚ ਓਨੇ ਮੀਂਹ ਨਹੀਂ ਪਏ ਜਿੰਨੇ ਕਿ ਆਮ ਤੌਰ ਦੇ ਉੱਤੇ ਪੈ ਜਾਂਦੇ ਹੁੰਦੇ ਹਨ। ਹਾਲੇ ਤੱਕ ਓਨੇ ਨਹੀਂ ਪਏ। ਬਾਕੀ ਆਉਂਦੇ ਦਿਨਾਂ ਦੇ ਵਿੱਚ ਕਿੰਨਾ ਕੁ ਮੀਂਹ ਪੈਂਦਾ ਵਕਤ ਦੱਸੂਗਾ, ਪਰ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ ਕੁਝ ਥਾਵਾਂ ਤੇ ਕਣੀਆਂ ਪੈਣ ਦੀ ਆਸ ਪ੍ਰਗਟਾਈ ਗਈ ਹੈ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਸ਼ੁਕਰੀਆ ਜੀ, ਮਿਹਰਬਾਨੀ।
Red F M.